ਵਿਸ਼ਵ ਪੱਧਰ ਦੇ ਵਿੱਚ ਆਪਣੀ ਜਾਣ ਪਛਾਣ ਬਣਾ ਚੁੱਕੇ ਤੇ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕਰ ਚੁੱਕੇ ਦਿਲਜੀਤ ਦੋਸਾਂਝ ਦਾ ਬੀਤੇ ਦਿਨ ਲੁਧਿਆਣਾ ਦੇ ਵਿਖੇ ਅਖੀਰਲਾ ਕਨਸਰਟ ਸੀ। ਜੀ ਹਾਂ, ਦਿਲੂਮੀਨਾਟੀ ਦਾ ਉਹਨਾਂ ਦਾ ਅਖੀਰਲਾ ਕਨਸਰਟ ਨਿਊ ਇਅਰ ਦੀ ਰਾਤ ਨੂੰ ਕੀਤਾ ਗਿਆ ਇਕੱਤੀ ਦਸੰਬਰ ਨੂੰ। ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਜੋ ਹੋਰ ਪਾਰਟੀਆਂ ਸਨ, ਉਹਨਾਂ ਨੂੰ ਵੀ ਰੱਦ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਵੱਲੋਂ ਕਾਫੀ ਜ਼ਿਆਦਾ ਰੋਸ ਤਾਂ ਦੇਖਣ ਨੂੰ ਮਿਲਿਆ, ਕਿਉਂਕਿ ਲੁਧਿਆਣਾ ਦੇ ਵਿੱਚ ਆਏ ਸਾਲ ਨਿਊ ਇਅਰ ਦੀ ਰਾਤ ਦੇ ਉੱਪਰ ਵੱਡੇ ਕਲੱਬਾਂ ਅਤੇ ਹੋਟਲਸ ਦੇ ਵਿੱਚ ਪਾਰਟੀਆਂ ਆਰਗੇਨਾਈਜ਼ ਕੀਤੀਆਂ ਜਾਂਦੀਆਂ ਨੇ ਤੇ ਦਿਲਜੀਤ ਦੋਸਾਂਝ ਦੇ ਕਨਸਰਟ ਹੋਣ ਦੇ ਕਾਰਨ ਅਤੇ ਡਾਕਟਰ ਮਨਮੋਹਨ ਸਿੰਘ ਜੀ ਦੇ ਰਾਸ਼ਟਰ ਸੋਗ ਦੇ ਕਾਰਨ ਲੁਧਿਆਣਾ ਦੇ ਵਿਖੇ ਕੋਈ ਵੀ ਪਾਰਟੀ ਆਰਗੇਨਾਈਜ਼ ਨਹੀਂ ਕੀਤੀ ਜਾ ਰਹੀ ਸੀ। ਇਸ ਤੋਂ ਬਾਅਦ ਲੋਕਾਂ ਨੇ ਰੋਸ ਦਰਸਾਇਆ ਕਿ ਦਿਲਜੀਤ ਦੋਸਾਂਝ ਦਾ ਕਨਸਰਟ ਕਿਉਂ ਕੀਤਾ ਜਾ ਰਿਹਾ, ਤੇ ਇਸ ਦੇ ਨਾਲ ਹੀ ਦੋ ਹਜ਼ਾਰ ਤੋਂ ਵੱਧ ਜੋ ਪੁਲਿਸ ਸੀਗੀ, ਦਿਲਜੀਤ ਦੇ ਕਨਸਰਟ ਦੇ ਵਿੱਚ ਸੁਰੱਖਿਆ ਦੇ ਲਈ ਲੱਗੀ ਹੋਈ ਸੀ। ਤੇ ਬੀਤੇ ਦਿਨ ਦਿਲਜੀਤ ਦੋਸਾਂਝ ਨੇ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕੀਤਾ, ਉਹਨਾਂ ਨੇ ਲੋਕਾਂ ਦੇ ਕਹਿਣ ਦੇ ਉੱਪਰ ਵੀ ਗਾਣੇ ਗਾਏ। ਜਾਂ ਇਸ ਦੇ ਨਾਲ ਹੀ ਸਟੇਜ ਦੇ ਉੱਪਰ ਉਹਨਾਂ ਨੇ ਕਾਫੀ ਜ਼ਿਆਦਾ ਵਧੀਆ ਆਪਣਾ ਕਨਸਰਟ ਕੀਤਾ ਤੇ ਕੱਲ ਦਿਲਜੀਤ ਦੋਸਾਂਝ ਦਾ ਅਖੀਰਲਾ ਕਨਸਰਟ ਸੀਗਾ। ਦਿਲਜੀਤ ਦੋਸਾਂਝ ਦਾ ਇਸ ਟੂਰ ਦਾ ਪੰਜਾਬ ਦੇ ਵਿੱਚ ਪਹਿਲਾ ਅਤੇ ਅੰਤਿਮ ਕਨਸਰਟ ਸੀਗਾ, ਜਿਸ ਨੂੰ ਦੇਖਣ ਦੇ ਲਈ ਲੋਕ ਹੁੰਮ ਹੁਮਾ ਕੇ ਉੱਥੇ ਪਹੁੰਚੇ। ਇਸ ਦੇ ਨਾਲ ਹੀ ਦਿਲਜੀਤ ਦੋਸਾਂਝ ਨੇ ਮੁਹੰਮਦ ਸਦੀਕ ਨੇ ਮਿਲ ਕੇ ਮਲਕੀ ਕੀਮਾ ਗੀਤ ਗਾਇਆ। ਜਹਾਂ ਕੱਲ ਦਿਲਜੀਤ ਦੋਸਾਂਝ ਦੇ ਸ਼ੋਅ ਦੇ ਉੱਪਰ ਮੁਹੰਮਦ ਸਦੀਕ ਵੀ ਪਹੁੰਚੇ ਸਨ, ਜਿਸ ਨਾਲ ਸ਼ੋਅ ਨੂੰ ਚਾਰ ਚੰਨ ਲੱਗ ਗਏ। ਜਾਣਕਾਰੀ ਅਨੁਸਾਰ ਸ਼ਾਮੀ ਚਾਰ ਵਜੇ ਤੋਂ ਬਾਅਦ ਹੀ ਦਿਲਜੀਤ ਦੇ ਸ਼ੋਅ ਦੇ ਵਿੱਚ ਐਂਟਰੀ ਲੈਣ ਦੇ ਲਈ ਲੋਕਾਂ ਦੀ ਕਾਫੀ ਭੀੜ ਇਕੱਠੀ ਹੋ ਗਈ ਸੀ। ਸ਼ੋਅ ਦੇ ਦੌਰਾਨ ਦਿਲਜੀਤ ਦੋਸਾਂਝ ਦੇ ਫੈਨਸ ਨਾਲ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕੀਤਾ ਅਤੇ ਆਖਰੀ ਅਤੇ ਨਵੇਂ ਸਾਲ ਦੋ ਹਜ਼ਾਰ ਪੱਚੀ ਦਾ ਉਹਨਾਂ ਨੇ ਸਵਾਗਤ ਕੀਤਾ। ਇਸ ਦੇ ਦੌਰਾਨ ਦਿਲਜੀਤ ਨੇ ਆਪਣੇ ਕਈ ਹਿੱਟ ਗਾਣਿਆਂ ਦੇ ਨਾਲ ਲੋਕਾਂ ਦਾ ਮਨੋਰੰਜਨ ਕੀਤਾ ਸੀ। ਪੁਲਿਸ ਤੇ ਪ੍ਰਸ਼ਾਸਨ ਵੱਲੋਂ ਇੱਥੇ ਸੁਰੱਖਿਆ ਦਾ ਸਖਤ ਪ੍ਰਬੰਧ ਕੀਤਾ ਗਿਆ ਸੀ। ਦਿਲਜੀਤ ਨੂੰ ਵੇਖਣ ਦੇ ਲਈ ਇਸ ਸ਼ੋਅ ਦੇ ਵਿੱਚ ਸੜਕਾਂ ਜੋ ਕੀ ਹੈ ਜਾਮ ਹੋ ਚੁੱਕੀਆਂ ਸਨ। ਸੜਕਾਂ ਦੇ ਉੱਪਰ ਕਾਫੀ ਜ਼ਿਆਦਾ ਭੀੜ ਇਕੱਠ ਦੇਖਣ ਨੂੰ ਮਿਲਿਆ। ਦਿਲਜੀਤ ਦੋਸਾਂਝ ਦਾ ਬੀਤੇ ਦਿਨ ਪੀਏਯੂ ਦੇ ਵਿੱਚ ਲਾਈਵ ਕਨਸਰਟ ਸੀਗਾ। ਇਸ ਦੇ ਦੌਰਾਨ ਲੋਕਾਂ ਨੇ ਆਸ-ਪਾਸ ਦੀਆਂ ਬਿਲਡਿੰਗਾਂ ਅਤੇ ਫਿਰੋਜ਼ਪੁਰ ਰੋਡ ਦੇ ਫਲਾਈਓਵਰ ਦੇ ਉੱਪਰ ਖੜ ਕੇ ਵੀ ਦਿਲਜੀਤ ਦੇ ਸ਼ੋਅ ਦਾ ਆਨੰਦ ਲਿੱਤਾ। ਦਿਲਜੀਤ ਦਾ ਦਿਲੂਮੀਨਾਟੀ ਟੂਰ ਦਾ ਇਹ ਗ੍ਰੈਂਡ ਫਿਨਾਲੇ ਸੀਗਾ। ਇਹ ਅਖੀਰਲਾ ਕਨਸਰਟ ਦਿਲਜੀਤ ਦੋਸਾਂਝ ਵੱਲੋਂ ਕੀਤਾ ਗਿਆ ਸੀ। ਨਵੇਂ ਸਾਲ ਦਾ ਸਵਾਗਤ ਦੇ ਲਈ ਦਿਲਜੀਤ ਦੀ ਟੀਮ ਨੇ ਵੀ ਖਾਸ ਪ੍ਰਬੰਧ ਕੀਤੇ ਹੋਏ ਸੀ। ਦਿਲਜੀਤ ਮੰਗਲਵਾਰ ਸਵੇਰੇ ਨੂੰ ਹੀ ਲੁਧਿਆਣਾ ਪਹੁੰਚ ਗਏ ਸਨ, ਜਿੱਥੇ ਉਹਨਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੋਏ। ਇਸ ਤੋਂ ਇਲਾਵਾ ਦੱਸ ਦਈਏ ਕਿ ਮੁੱਲਾਂਪੁਰ ਦੇ ਵਿੱਚ ਸਥਿਤ ਮਨੁੱਖਤਾ ਦੀ ਸੇਵਾ ਦੇ ਆਸ਼ਰਮ ਦੇ ਵਿੱਚ ਵੀ ਲੋਕਾਂ ਨੂੰ ਮਿਲਣ ਦੇ ਲਈ ਦਿਲਜੀਤ ਦੋਸਾਂਝ ਪਹੁੰਚੇ ਸਨ। ਇਸ ਥਾਂ ਦੇ ਉੱਪਰ ਲੋਕਾਂ ਦੇ ਨਾਲ ਦਿਲਜੀਤ ਦੋਸਾਂਝ ਨੇ ਮੁਲਾਕਾਤ ਕੀਤੀ ਅਤੇ ਆਪਣਾ ਅਖੀਰਲਾ ਕਨਸਰਟ ਬੀਤੇ ਦਿਨ ਲੁਧਿਆਣਾ ਦੇ ਪੀਏਯੂ ਦੇ ਵਿੱਚ ਕੀਤਾ। ਦਿਲਜੀਤ ਦੋਸਾਂਝ ਇਸ ਵੇਲੇ ਪੂਰੇ ਵਿਸ਼ਵ ਪੱਧਰ ਦੇ ਉੱਪਰ ਆਪਣਾ ਨਾਮ ਬਣਾ ਚੁੱਕੇ ਨੇ। ਲੋਕ ਦਿਲਜੀਤ ਦੇ ਬਹੁਤ ਵੱਡੇ ਫੈਨਸ ਨੇ ਤੇ ਦਿਲਜੀਤ ਦੋਸਾਂਝ ਬੀਤੇ ਸਾਲ ਆਪਣਾ ਦਿਲੂਮੀਨਾਟੀ ਟੂਰ ਕਰ ਰਹੇ ਸਨ। ਉਹਨਾਂ ਨੇ ਪੂਰੇ ਦੇਸ਼ ਭਰ ਦੇ ਵਿੱਚ ਆਪਣੇ ਲਾਈਵ ਕਨਸਰਟ ਕੀਤੇ ਤੇ ਬੀਤੇ ਦਿਨ ਲੁਧਿਆਣਾ ਦੇ ਪੀਏਯੂ ਦੇ ਵਿਖੇ ਦਿਲਜੀਤ ਦੋਸਾਂਝ ਦਾ ਅਖੀਰਲਾ ਕਨਸਰਟ ਸੀ। ਜਾਂ ਨਵੇਂ ਸਾਲ ਦੀ ਰਾਤ ਦੇ ਉੱਪਰ ਦਿਲਜੀਤ ਦੋਸਾਂਝ ਨੇ ਲੁਧਿਆਣਾ ਦੇ ਵਿੱਚ ਕਨਸਰਟ ਕੀਤਾ ਅਤੇ ਦੋ ਹਜ਼ਾਰ ਪੱਚੀ ਦਾ ਸਵਾਗਤ ਕੀਤਾ।